ਪੰਜਾਬ ਸਰਕਾਰ ਕੱਚੇ ਤੁਹਾਨੂੰ ਮੀਡੀਆ ਕਵਰ ਕਰ ਰਿਹਾ, ਪਲੀਜ਼ ਦੋਨੇ ਹੱਥ ਚੱਕ ਕੇ। ਪੰਜਾਬ ਸਰਕਾਰ ਮੁਰਦਾਬਾਦ, ਮਾਨ ਸਰਕਾਰ ਮੁਰਦਾਬਾਦ, ਸਿਹਤ ਮੰਤਰੀ ਪੰਜਾਬ ਮੁਰਦਾਬਾਦ, ਤਾਨਾਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ, ਤਾਨਾਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਇਹ ਭੈਣਾਂ ਕੌਣ ਆਈਆਂ? ਕਰੋ ਸਿਆਪਾ, ਹਾਏ ਹਾਏ, ਕਰੋ ਸਿਆਪਾ, ਹਾਏ ਹਾਏ, ਕਰੋ ਸਿਆਪਾ, ਹਾਏ ਹਾਏ, ਕੰਮ ਕਰੀ ਤੋਂ ਹਾਏ ਹਾਏ, ਮੰਗੇ ਨਹੀਂ ਮੰਗਦੇ, ਹਾਏ ਹਾਏ, ਮੰਗੇ ਨਹੀਂ। ਮੁਰਦਾਬਾਦ, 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 ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚੁੱਲ੍ਹਿਆਂ ਦੀ ਅੱਗ ਬੁਝਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚੁੱਲ੍ਹਿਆਂ ਦੀ ਅੱਗ ਬੁਝਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੂਠਿਆਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿਹਤ ਮੰਤਰੀ ਹਾਏ ਹਾਏ, ਹਾਏ ਹਾਏ ਹਾਏ, ਸਿਹਤ ਮੰਤਰੀ ਹਾਏ ਹਾਏ।
ਤੁਹਾਡੇ ਤਨਖਾਹਾਂ ਨੂੰ ਵੀ ਲੈ ਕੇ ਰੌਲਾ ਚੱਲ ਰਿਹਾ ਸੀ, ਉਹ ਨਿਬੜ ਗਿਆ?
ਸਰ, ਸਾਡਾ ਤਨਖਾਹਾਂ ਨੂੰ ਲੈ ਕੇ ਪੱਚੀ ਸੌ ਰੁਪਿਆ ਸਾਡਾ ਪੰਜਾਬ ਸਰਕਾਰ ਦੇ ਰਹੀ ਸੀ, ਉਹਦੇ ਵਿੱਚ ਵੀ ਇਹਨਾਂ ਨੇ ਹੁਣ ਕਾਫੀ ਜ਼ਿਆਦਾ ਸ਼ਰਤਾਂ ਲਾਈਆਂ ਹੋਈਆਂ ਨੇ। ਪਰ ਅਸੀਂ ਜੇ ਗੱਲ ਕਰੀਏ ਇਨਸੈਂਟਿਵ ਦੀ, ਜੋ ਸਾਨੂੰ ਸੈਂਟਰ ਵੱਲੋਂ ਮਿਲਦੇ ਸੀ, ਉਹਨਾਂ ਵਿੱਚ ਵੀ ਸਾਡੇ ਬਣਦੇ ਜਿਹੜੇ ਇਨਸੈਂਟਿਵ ਸੀ ਉਹ ਕੱਟ ਲਿੱਤੇ ਗਏ ਨੇ। ਤਾਂ ਹੁਣ ਜਿਹੜੀ ਜੱਚਾ ਬੱਚਾ ਦੀ ਮੌਤ ਦਰ ਆ, ਉਹ ਹੁਣ ਦਿਨੋਂ ਦਿਨ ਵਧੇਗੀ, ਕਿਉਂਕਿ ਆਸ਼ਾ ਵਰਕਰ ਸਰਕਾਰੀ ਵਿੱਚ ਜਨਰਲ ਕੈਟਾਗਰੀ ਨੂੰ ਤਾਂ ਬਿਲਕੁਲ ਹੀ ਨਹੀਂ ਕਹੇਗੀ ਕਿ ਜਾ ਕੇ ਤੁਸੀਂ ਜਣੇਪਾ ਕਰਾਓ, ਕਿਉਂਕਿ ਜਨਰਲ ਦਾ ਸਾਡਾ ਬਿਲਕੁਲ ਵੀ ਇਨਸੈਂਟਿਵ ਕੱਟ ਲਿੱਤੇ ਗਏ ਨੇ। ਸਾਡੇ ਜਿਹੜੇ ਸਰਕਾਰ ਨੇ ਇਨਸੈਂਟਿਵ ਕੱਟੇ ਨੇ, ਉਹਨਾਂ ਨਾਲ ਹੀ ਸਾਡਾ ਰੋਜੀ ਰੋਟੀ ਚੱਲਦੀ ਸੀ। ਬਾਕੀ ਇਨਸੈਂਟਿਵ ਤਾਂ ਨਿਗੂਣੇ ਜੇ ਰਹਿ ਗਏ ਨੇ। ਉਹ ਇਨਸੈਂਟਿਵ ਵੀ ਪੰਜਾਬ ਸਰਕਾਰ ਨੇ ਸ਼ਰਤਾਂ ਲਾਈਆਂ ਨੇ ਕਿ ਜੇ ਉਹ ਇਨਸੈਂਟਿਵ ਤਿੰਨ ਹਜ਼ਾਰ ਦਾ ਹੋਊਗਾ ਤਾਂ ਪੱਚੀ ਸੌ ਰੁਪਈਆ ਪਾਇਆ ਜਾਊਗਾ।
ਤੁਹਾਡੀ ਮੀਟਿੰਗ ਵੀ ਹੋਈ ਸੀ ਕੋਈ?
ਸਰ, ਸਾਨੂੰ ਪੰਜਾਬ ਸਰਕਾਰ ਵੱਲੋਂ ਕੋਈ ਮੀਟਿੰਗ ਨਹੀਂ ਦਿੱਤੀ ਜਾ ਰਹੀ। ਬੜੇ ਅਸੀਂ ਧਰਨੇ ਕਰ ਲਏ, ਬੜੀਆਂ ਸਿਹਤ ਮੰਤਰੀ ਪੰਜਾਬ ਨਾਲ ਅਸੀਂ ਮੀਟਿੰਗਾਂ ਕਰ ਲਈਆਂ, ਪਰ ਅਸੀਂ ਫਾਈਨਲ ਮੀਟਿੰਗ ਦੀ ਸੀਐਮ ਦੀ ਮੰਗ ਕੀਤੀ ਆ, ਸਾਨੂੰ ਮਾਨ ਸਰਕਾਰ ਬਿਲਕੁਲ ਵੀ ਮੀਟਿੰਗ ਨਹੀਂ ਦੇ ਰਹੇ ਹੈਗੇ।
ਕਮਲਜੀਤ ਕੌਰ, ਜ਼ਿਲ੍ਹਾ ਪ੍ਰਧਾਨ। ਸਰ, ਸਾਡੀਆਂ ਮੰਗਾਂ ਇਹ ਨੇ ਕਿ ਪੰਜਾਬ ਸਰਕਾਰ ਨੇ ਸਾਨੂੰ ਬਿਨਾਂ ਦੱਸਿਆ ਇੱਕ ਕਾਲਾ ਕਾਨੂੰਨ ਸਾਡੇ ਤੇ ਲਾਗੂ ਕੀਤਾ ਹੈ ਅਠਵੰਜਾ ਸਾਲ ਦੀ ਉਮਰ ਦਾ, ਕਿਉਂਕਿ ਜਦੋਂ ਆਸ਼ਾ ਵਰਕਰ ਰੱਖੀ ਗਈ ਸੀ ਉਦੋਂ ਉਮਰ ਨਿਰਧਾਰਿਤ ਨਹੀਂ ਕੀਤੀ ਗਈ ਸੀ। ਸਾਡੀ ਪੰਜਾਬ ਸਰਕਾਰ ਨੇ ਅਠਵੰਜਾ ਸਾਲ ਉਮਰ ਤੈਅ ਕਰਕੇ ਸਾਨੂੰ ਸੇਵਾ ਮੁਕਤ ਕੀਤਾ ਗਿਆ। ਸਾਡੀਆਂ ਪਟਿਆਲੇ ਜ਼ਿਲ੍ਹੇ ਦੀਆਂ ਪੱਚੀ ਆਸ਼ਾ ਵਰਕਰਾਂ ਨੂੰ ਸੇਵਾ ਮੁਕਤ ਕੀਤਾ ਗਿਆ। ਜਿਵੇਂ ਦੁੱਧ ਚੋਂ ਮੱਖੀ ਕੱਢ ਕੇ ਪਾੜਦੇ ਨੇ, ਪੰਜਾਬ ਸਰਕਾਰ ਨੇ ਇੱਦਾਂ ਆਸ਼ਾ ਵਰਕਰਾਂ ਤੋਂ ਬਿਨਾਂ ਕਿਸੇ ਵੀ ਪੈਨਸ਼ਨ ਜਾਂ ਰਿਟਾਇਰਮੈਂਟ ਤੋਂ ਸਾਡਾ ਸੇਵਾ ਮੁਕਤੀ ਦਾ ਲੈਟਰ ਜਾਰੀ ਕੀਤੇ ਗਏ। ਸਾਡੀਆਂ ਆਸ਼ਾ ਵਰਕਰਾਂ ਵਿੱਚ ਬਹੁਤ ਭਾਰੀ ਰੋਸ ਹੈ ਇਸ ਗੱਲ ਦਾ। ਜੇਕਰ ਸਾਡੀ ਇਹ ਉਮਰ ਵਾਲੀ ਜਿਹੜੀ ਮੰਗ ਆ ਇਹ ਵਾਪਸ ਨਾ ਲਿੱਤੀ ਗਈ, ਸਾਡੀ ਉਮਰ ਨਿਰਧਾਰਿਤ ਪੈਂਹਠ ਸਾਲ ਨਾ ਕੀਤੀ ਗਈ, ਤਾਂ ਆਉਣ ਵਾਲੇ ਸਮੇਂ ਵਿੱਚ ਪੰਜ ਤਰੀਕ ਨੂੰ, ਪੰਜ ਜੁਲਾਈ ਨੂੰ ਸਾਡਾ ਜਲੰਧਰ ਵਿੱਚ ਬਹੁਤ ਭਾਰੀ ਰੋਸ ਪ੍ਰਦਰਸ਼ਨ ਕੀਤਾ ਜਾਊਗਾ। ਤੇਈ ਜ਼ਿਲ੍ਹਿਆਂ ਦਾ ਬਹੁਤ ਵੱਡਾ ਰੋਸ ਪ੍ਰਦਰਸ਼ਨ ਹੈ, ਜਿਹਦੇ ਵਿੱਚ ਪੰਜਾਬ ਸਰਕਾਰ ਆਪ ਜ਼ਿੰਮੇਵਾਰ ਹੋਊਗੀ ਜਾਂ ਮਹਿਕਮਾ ਹੋਊਗਾ, ਜਿਹੜਾ ਸਰਕਾਰਾਂ ਸਾਡੇ ਆਸ਼ਾ ਵਰਕਰ ਤੋਂ ਕਰੋਨਾ ਵਰਗੀ ਮਹਾਮਾਰੀ ਵਿੱਚ ਫ੍ਰੀ ਕੰਮ ਕਰਾ ਕੇ ਅਠਵੰਜਾ ਸਾਲ ਦਾ ਕਾਲਾ ਕਾਨੂੰਨ ਸਾਡੇ ਤੇ ਥੋਪਿਆ ਗਿਆ। ਸਰ, ਇਹਦੇ ਵਿੱਚ ਸਾਡਾ ਡੀਸੀ ਦਫ਼ਤਰ ਦਾ ਮਾਰਚ ਹੈ, ਅਸੀਂ ਡੀਸੀ ਦਫ਼ਤਰ ਤੱਕ ਮਾਰਚ ਕਰਾਂਗੇ।